ਅੱਜ ਤਾਂ ਮੌਸਮ ਵਧੀਆ ਹੋ ਗਿਆ ਨਾ, ਅੱਜ ਤਾਂ ਮੌਸਮ, ਹੁਣ ਤਾਂ ਵੈਸੇ ਧੁੱਪ ਨਿਕਲ ਆਈ ਆ। ਪਹਿਲਾਂ ਥੋੜ੍ਹਾ ਜਿਹਾ ਮੀਂਹ ਮੂੰਹ ਜਿਹਾ ਪੈ ਕੇ ਅੱਜ ਤਾਂ ਵਧੀਆ ਹੋ ਗਿਆ ਮੌਸਮ। ਅੱਜ ਤਾਂ ਨਾ ਠੰਡ ਜਿਹਾ ਥੋੜ੍ਹਾ ਮੌਸਮ ਹੋ ਗਿਆ ਆ, ਸੇਕ ਜਿਹਾ ਚੱਕਿਆ ਜਿਹਾ ਗਿਆ ਆ ਅੱਜ। ਹੁਣ ਤਾਂ ਵੈਸੇ ਸੱਟ ਲੱਗ ਗਈ। ਏੜੀ 'ਚ ਮੇਰਾ ਪੈਰ ਵੱਜਿਆ ਜ਼ੋਰ, ਚੀਚੀ ਵੱਜੀ ਹੈ, ਜਾਨ ਨਿਕਲ ਗਈ। ਇੱਕ ਗੋਡੇ ਤੇ ਇੱਕ ਇਹਨਾਂ 'ਚ ਨਾ, ਇਹਨਾਂ ਦੀ ਸੱਟ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਤੁਸੀਂ ਸਾਰੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਚੜ੍ਹਦੀ ਕਲਾ ਵਿੱਚ ਹੋਵੋਗੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ ਤੇ welcome. ਅੱਜ ਵੈਸੇ ਠੰਡਾ ਹੋ ਗਿਆ ਨਾ ਥੋੜ੍ਹਾ ਜਿਹਾ ਮੌਸਮ, ਮੀਂਹ ਮੂੰਹ ਬਹੁਤ ਪੈ ਗਿਆ ਵਾ। ਵੈਸੇ ਕਿਹੜੇ ਕਿਹੜੇ ਇਲਾਕੇ 'ਚ ਮੀਂਹ ਪਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਤਾਂ ਵੀ ਸਾਹਨੇਵਾਲ ਏਰੀਆ ਦੇ ਵਿੱਚ ਤੋਂ ਲੈ ਕੇ ਸਾਰੇ ਪਿੰਡਾਂ 'ਚ ਬਹੁਤ ਮੀਂਹ ਪਿਆ ਵਾ ਅੱਜ। ਅੱਜ ਤਾਂ ਕਹਿ ਲਓ ਵੀ ਪੰਛੀਆਂ ਦੀ ਪਿਆਸ ਬੁਝਾਤੀ ਪੂਰੀ ਹੈ ਨਾ ਰੱਬ ਨੇ। ਅੱਜ ਦੇਖੋ ਮੈਂ ਰੈੱਡ ਕਲਰ ਦੀ ਨੇਲ ਪਾਲਿਸ਼, ਦੇਖੋ ਤੁਸੀਂ ਕਹੋਗੇ ਪੀਚ ਕਲਰ ਦਾ ਤੂੰ ਟੀ-ਸ਼ਰਟ ਪਾਈ ਆ, ਟੌਪ ਪਾਇਆ ਵਾ ਮੈਂ, ਤੇ ਰੈੱਡ ਕਲਰ ਦੀਆਂ ਬੈਂਗਲਸ ਤੇ ਮੈਂ ਨੇਲ ਪਾਲਿਸ਼ ਲਾਈ ਆ। ਇਹ ਮੈਂ ਕੱਲ੍ਹ ਈਵਨਿੰਗ ਲਾਈ ਸੀਗੀ, ਫਿਰ ਅੱਜ ਮੈਂ ਕਿਹਾ ਛੱਡ ਪਰੇ, ਕੀ ਰਿਮੂਵ ਕਰਨੀ ਆ, ਹਨਾ, ਲਾ ਲਾਂਗੇ, ਕੋਈ ਗੱਲ ਨਹੀਂ ਆ, ਹਨਾ। ਬਾਕੀ ਬੈਂਗਲਸ ਵੈਸੇ ਮੈਂ ਪਾਈਆਂ ਨੇ, ਮੈਂ ਤੁਹਾਨੂੰ ਦੱਸਦੀ ਹਾਂ, ਮੈਨੂੰ ਬੈਂਗਲਸ ਪਾਉਣਾ ਬਹੁਤ ਘੱਟ ਪਸੰਦ ਆ। ਮੈਨੂੰ ਤਾਂ ਬਸ ਕੱਜਲ ਪਾਉਣੀ, ਲਿਪ ਗਲੋਸ ਲਾਉਣਾ, ਨੇਲ ਪਾਲਿਸ਼ ਲਾਉਣੀ ਆ, ਇੰਨੇ ਕੁ ਮੈਨੂੰ ਬਸ ਪਸੰਦ ਆ। ਕਰੀਮ, ਪਾਊਡਰ, ਮੇਕਅਪ ਵਗੈਰਾ ਇਹੋ ਜਿਹਾ ਕੁਛ ਮੈਨੂੰ ਬਿਲਕੁਲ ਪਸੰਦ ਨਹੀਂ ਹੈਗਾ। ਚੂੜੀਆਂ, ਬਿੰਦੀਆਂ, ਕੁਛ ਵੀ ਨਹੀਂ ਮੈਨੂੰ ਇੱਦਾਂ ਦਾ ਲਾਉਣਾ ਕਰਨਾ ਪਸੰਦ ਹੈ। ਬਾਕੀ ਚਲੋ ਹੈ ਨਾ, ਇਹ ਬੈਂਗਲਸ ਪਤਾ ਕੀ ਹੈ, ਅਸੀਂ ਟਿਊਜ਼ਡੇ ਨੂੰ ਮੰਦਰ ਜਾਂਦੀਆਂ ਹੁੰਦੀਆਂ ਮੈਂ ਤੇ ਡੋਲੀ, ਹੈ ਨਾ। ਉਹ ਵੀ ਕਿਉਂ ਜਾਂਦੇ ਮੈਂ ਤੁਹਾਨੂੰ ਦੱਸਦੀ ਹਾਂ, ਹੈ ਨਾ। ਹੁਣ ਤੁਸੀਂ ਕਹੋਗੇ ਸਿੱਖ ਧਰਮ ਦੇ ਹੋ ਕੇ ਤੁਸੀਂ ਤਾਂ ਚੁਪਹਿਰਾ ਸਾਹਿਬ ਕਰਦੇ ਹੋ, ਤੁਸੀਂ ਮੰਦਰ ਜਾਂਦੇ ਹੋ, ਮੈਂ ਦੱਸਦੀ ਹਾਂ ਨਾ। ਦੇਖੋ ਨਾ, ਮੇਰੇ ਮੰਮਾ ਦੇ ਚਿਕਨ ਪੌਕਸ ਹੋ ਗਿਆ ਸੀ ਨਾ ਲਾਸਟ ਮੰਥ, ਮੈਂ ਤੁਹਾਨੂੰ ਦੱਸਿਆ ਸੀਗਾ, ਤੇ ਉਹ ਇੰਨਾ ਕੁ ਜ਼ਿਆਦਾ ਕੰਮ ਵੱਧ ਗਿਆ ਸੀ, ਆਰਾਮ ਹੀ ਨਹੀਂ ਸੀ ਆ ਰਿਹਾ। ਅਸੀਂ ਮੈਡੀਸਨ ਕਰਵਾਈ ਗਏ ਵੀ ਸ਼ਾਇਦ ਸਕਿਨ ਦੀ ਇਹ ਪ੍ਰੋਬਲਮ ਆ, ਹੈ ਨਾ, ਬਟ ਸੀਗੇ ਮੰਮਾ ਨੂੰ ਮਾਤਾ ਨਿਕਲੀ ਹੋਈ ਹੈ ਨਾ, ਤੇ ਚਿਕਨ ਪੌਕਸ ਹੋ ਗਿਆ ਸੀਗਾ, ਉਹ ਇੰਨਾ ਕੁ ਕੰਮ ਵੱਧ ਗਿਆ ਸੀ। ਫਿਰ ਜਿੱਥੋਂ ਫਿਰ ਸਾਡੇ ਨਾ ਘਰ ਦੇ ਨਾਲ ਆਂਟੀ ਨੇ, ਉਹ ਆ ਕੇ ਜਦੋਂ ਉਹਨਾਂ ਨੇ ਦੇਖਿਆ ਹੈ ਨਾ, ਵੀ ਉਹ ਕਹਿੰਦੇ ਵੀ ਤੁਸੀਂ ਨਾ ਇਹਨਾਂ ਦਾ ਝਾੜਾ ਕਰਵਾਵੋ, ਮਤਲਬ ਥੌਲਾ ਪਾਉਣਾ ਜਿਹਨੂੰ ਆਪਾਂ ਕਹਿੰਦੇ ਆ, ਤੇ ਤੁਸੀਂ ਨਾ ਵੀ ਹੱਥ ਵਾਲਾ ਵਗੈਰਾ ਕਰਵਾਵੋ। ਮੈਂ ਕਿਹਾ ਚਲੋ ਹੈ ਨਾ ਵੀ ਉਹ ਵੀ ਕਰਵਾ ਕੇ ਦੇਖ ਲੈਂਦੇ ਆ। ਜਦੋਂ ਹੱਥ ਵਾਲਾ ਕਰਵਾਇਆ, ਉਹ ਕਹਿੰਦੇ ਵੀ ਇਹਨਾਂ ਦਾ ਕੰਮ ਕਾਫੀ ਜ਼ਿਆਦਾ ਵੱਧ ਗਿਆ ਵਾ, ਵੀ ਪਰ ਕੋਈ ਨਾ ਆਰਾਮ ਆ ਜਾਊਗਾ। ਤੁਸੀਂ ਦੇਖੋ ਇਹ ਵੀ ਚੀਜ਼ਾਂ ਹੁੰਦੀਆਂ ਨੇ ਹੈ ਨਾ, ਮੰਨਣ 'ਤੇ ਆ ਤੇ ਜਾਂ ਮਾਨਤਾ ਕਰਵਾਉਂਦੇ ਆ ਬਈ, ਆਪਾਂ ਤਾਂ ਇਹ ਕਹਿੰਦੇ ਆ, ਹੈ ਨਾ। ਮੰਮਾ ਦੇ ਦੂਜੇ ਤੀਜੇ ਥੌਲਾ ਜਦੋਂ ਪਵਾਇਆ ਤਾਂ ਸਾਰਾ ਸਕਿਨ ਜਿਹੜੀ ਆ ਉਹ ਸਾਫ਼ ਹੋਣੀ ਸਟਾਰਟ ਹੋ ਗਈ ਸੀਗੀ। ਤੇ ਫਿਰ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਜਦੋਂ ਮੇਰੇ ਮੰਮਾ ਠੀਕ ਹੋ ਗਏ ਵੀ ਫਿਰ ਜਦੋਂ 40 ਕੁ ਦਿਨ ਨਿਕਲ ਗਏ ਤਾਂ ਤੁਸੀਂ ਸਵਾ ਮਹੀਨਾ ਮਤਲਬ ਨਿਕਲ ਗਿਆ, ਤਾਂ ਉਸ ਤੋਂ ਬਾਅਦ ਤੁਸੀਂ ਜਿਵੇਂ ਪੰਜ ਕੁ ਮੰਗਲਵਾਰ ਜਾ ਕੇ ਉੱਥੇ ਮੱਥਾ ਟੇਕਿਆ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਹੁੰਦਾ ਨਾ ਥਾਨ, ਜਦੋਂ ਆਪਾਂ ਮੰਗਲਵਾਰ ਦਾ ਮੱਥਾ ਟੇਕਦੇ ਹੁੰਦੇ ਹਾਂ ਗੁਲਗੁਲੇ ਵਗੈਰਾ ਪਕਾ ਕੇ, ਉਹ ਵਾਲਾ ਹੈ ਨਾ, ਵੀ ਤੁਸੀਂ ਉੱਥੇ ਜਾ ਕੇ ਮੱਥਾ ਟੇਕ ਕੇ ਆਇਓ, ਹੈ ਨਾ। ਤਾਂ ਮੈਂ ਤਾਂ ਡੋਲੀ ਜਾਂਦੀ ਹੁੰਦੀ ਹਾਂ। ਪਹਿਲੇ ਮੰਗਲਵਾਰ ਮੈਂ ਗਈ ਤਾਂ ਮੈਨੂੰ ਰੈੱਡ ਕਲਰ ਦੀ ਨੇਲ ਪਾਲਿਸ਼ ਮਿਲੀ। ਉੱਥੇ ਆਂਟੀ ਨਾ ਸੇਵਾ ਕਰਦੇ ਨੇ ਇੱਕ, ਹੈ ਨਾ, ਜੋ ਵੀ ਉੱਥੇ ਦੇਖ ਰੇਖ ਕਰਦੇ ਨੇ ਮੰਦਰ ਦੀ। ਉਹ ਨਾ ਜਦੋਂ ਪ੍ਰਸ਼ਾਦ ਦਿੰਦੇ ਨੇ, ਉਹਨਾਂ ਨੇ ਐਂ ਬੁੱਕ ਜਿਹਾ ਭਰਿਆ ਡੱਬੇ 'ਚੋਂ, ਕਿਉਂਕਿ ਸ਼ਿੰਗਾਰ ਵਗੈਰਾ ਜੋ ਚੜ੍ਹਦਾ ਉੱਥੇ, ਹੈ ਨਾ, ਜਾਂ ਪ੍ਰਸ਼ਾਦ ਚੜ੍ਹਦਾ, ਉਹ ਇੱਕ ਡੱਬਾ ਲਾਇਆ ਹੋਇਆ ਵੱਡਾ, ਉਹਦੇ ਵਿੱਚ ਹੀ ਪਾ ਦਿੰਦੇ ਨੇ, ਹੈ ਨਾ। ਅਤੇ ਉਹਨਾਂ ਨੇ ਜਦੋਂ ਪ੍ਰਸ਼ਾਦ ਦੇਣ ਲਈ ਐਂ ਹੱਥ ਚੱਕ ਕੇ ਮੇਰੇ ਮਤਲਬ ਪ੍ਰਸ਼ਾਦ ਰੱਖਿਆ ਮੇਰੇ, ਮਤਲਬ ਮੈਂ ਬੁੱਕ ਜਿਹਾ ਕਰਿਆ ਇੱਦਾਂ ਹੱਥਾਂ 'ਤੇ, ਤਾਂ ਉਹਦੇ ਵਿੱਚ ਮੈਨੂੰ ਰੈੱਡ ਕਲਰ ਦੀ ਨੇਲ ਪਾਲਿਸ਼ ਆ ਗਈ, ਹੈ ਨਾ। ਅਤੇ ਉਸ ਤੋਂ ਬਾਅਦ ਦੂਜੀ ਵਾਰੀ ਅੱਜ ਜਦੋਂ ਅਸੀਂ ਗਈਆਂ ਤਾਂ ਸੈਕਿੰਡ ਮੰਗਲਵਾਰ ਆਏ ਸਾਡਾ, ਹੈ ਨਾ। ਅੱਜ ਅਸੀਂ ਗਈਆਂ ਤਾਂ ਅੱਜ ਉਹਨਾਂ ਨੇ ਜਦੋਂ ਮੈਨੂੰ ਪ੍ਰਸ਼ਾਦ ਦੇਣ ਲੱਗੇ ਤਾਂ ਉਹਨਾਂ ਦੇ ਹੱਥ ਬੈਂਗਲਸ ਆ ਗਈਆਂ, ਹੈ ਨਾ। ਕਹਿੰਦੇ ਲੈ ਆਹ ਤੇਰੇ ਕਰਮਾਂ ਦੀਆਂ ਨੇ, ਅਤੇ ਚਾਰ ਚੂੜੀਆਂ ਮੈਨੂੰ ਇਹ ਰੈੱਡ ਕਲਰ ਦੀਆਂ ਮਿਲੀਆਂ। ਮੈਂ ਬਹੁਤ ਖੁਸ਼ ਹੋਈ ਵੈਸੇ, ਮੈਂ ਬਹੁਤ ਜ਼ਿਆਦਾ ਖੁਸ਼ ਹੋਈ, ਹੈ ਨਾ। ਜਾਂ ਕਹਿ ਲਓ ਵੀ ਪਤਾ ਨਹੀਂ, ਇਹ ਤਾਂ ਹੁਣ ਮਾਤਾ ਰਾਣੀ ਜਾਣਦੇ ਨੇ, ਹੈ ਨਾ। ਅਤੇ ਉਹ ਕਹਿੰਦੇ ਹੁਣੇ ਪਾ ਲਾ, ਚਲੋ ਮੈਂ ਪਾ ਲਈਆਂ, ਹੈ ਨਾ। ਨੇਲ ਪਾਲਿਸ਼ ਲਾ ਲਈ ਮੈਂ। ਨੇਲ ਪਾਲਿਸ਼ ਮੈਂ ਕੱਲ੍ਹ ਲਾਈ ਸੀ, ਮੈਂ ਕਿਹਾ ਚੱਲ ਕੋਈ ਨਹੀਂ ਕਰ ਲੂੰਗੀ ਇੱਕ ਅੱਧੇ ਦਿਨ 'ਚ ਰਿਮੂਵ। ਹੁਣ ਤਾਂ ਘਰ ਹੀ ਆ, ਛੁੱਟੀਆਂ ਆ, ਬਟ ਮੈਂ ਬਾਹਰ ਨਹੀਂ ਇੱਕਣ ਲਾ, ਜਦੋਂ ਮੈਂ ਸਕੂਲ ਜਾਂਦੀ ਹੁੰਦੀ ਉਦੋਂ ਨਹੀਂ ਮੈਂ ਇੱਕਣ ਲਾ ਕੇ ਗਈ ਕਦੇ ਵੀ, ਠੀਕ ਹੈ। ਅਤੇ ਮੈਂ ਬੈਂਗਲਸ ਪਾਈਆਂ ਅੱਜ। ਸੋ ਅੱਜ ਮੈਨੂੰ ਬੜਾ ਤਿਆਰ ਤਿਆਰ ਜਿਹਾ ਹੋਇਆ ਲੱਗੀ, ਅੱਜ ਲੱਗੀ ਜਾਂਦਾ ਮੈਂ ਬੜੀ ਤਿਆਰ ਜਿਹੀ ਹੋਈ ਹੋਈ ਆ। ਅਤੇ ਤੁਸੀਂ ਦੱਸਿਓ ਤੁਹਾਨੂੰ ਮੇਰੀ ਬੈਂਗਲਸ ਪਾਈਆਂ ਸੋਹਣੀਆਂ ਲੱਗੀਆਂ? ਨੇਲ ਪਾਲਿਸ਼ ਲਾਈ, ਪਹਿਲੀ ਵਾਰੀ ਮੈਂ ਰੈੱਡ ਕਲਰ ਦੀ ਨੇਲ ਪਾਲਿਸ਼ ਲਾ ਕੇ ਰੈੱਡ ਕਲਰ ਦੀਆਂ ਬੈਂਗਲਸ ਪਾਈਆਂ ਨੇ, ਦੇਖ ਲਓ। ਬਸ ਹੁਣ ਲੱਗੇ ਸੀ ਅਸੀਂ ਥੋੜ੍ਹੇ ਜਿਹੇ ਆਪਣੇ ਕੰਮ ਕਾਰ, ਮੈਂ ਕਿਹਾ ਕਰ ਲਈਏ। ਅੱਜ ਮਾਮੀ ਜੀ ਗਏ ਹੋਏ ਨੇ ਆਪਣੇ ਪੇਕੇ ਪਿੰਡ, ਮਾਮੀ ਜੀ ਗਏ ਆਉਣਗੇ ਫਰਾਈਡੇ ਸੈਟਰਡੇ ਨੂੰ ਹੁਣ, ਹੈ ਨਾ। ਛੁੱਟੀਆਂ ਸਾਡੀਆਂ ਕਾਹਤੇ ਮਾਮੀ ਜੀ ਦੀਆਂ ਹੁੰਦੀਆਂ ਨੇ, ਹੈ ਨਾ। ਅਤੇ ਅਸੀਂ ਨਾ ਮੈਂ ਤੁਹਾਨੂੰ ਸੱਚ ਦੱਸਾਂ, ਮੈਂ ਇਸੇ ਕਰਕੇ ਨਾ ਮੈਂ ਕਹਿੰਦੀ ਹੁੰਦੀ ਹਾਂ, ਇਸੇ ਕਰਕੇ ਹੀ, ਹੈ ਨਾ, ਜਿਹੜੇ ਹੁਣ ਜਿਵੇਂ ਮੇਰੇ ਮਾਮੀ ਜੀ ਚਲੇ ਗਏ, ਹੈ ਨਾ, 5-6 ਦਿਨਾਂ ਦੇ ਲਈ, ਮੈਂ ਕਹਿੰਦੀ ਹੁੰਦੀ ਵੀ ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਵਿਚਾਰੇ ਵੀ ਕੰਮ ਕਰਦੇ ਨੇ ਜਾਂ ਕੁੜੀਆਂ ਨੇ ਉਰੇ ਬੈਠੀਆਂ ਨੇ, ਬੋਝ ਨੇ। ਹੁਣ ਦੇਖੋ 5-6 ਦਿਨ ਲਈ ਚਲੇ ਗਏ ਨੇ, ਪਿੱਛੋਂ ਘਰ ਕਿਹਨੇ ਦੇਖਣਾ ਆ? ਜਦੋਂ ਆਪਣੇ ਘਰ ਦੀਆਂ ਭਰਜਾਈਆਂ, ਨੂੰਹਾਂ, ਮਾਮੀਆਂ, ਚਾਚੀਆਂ ਚਲੀਆਂ ਜਾਂਦੀਆਂ ਨੇ ਆਪਣੇ ਪੇਕੇ ਘਰੇ, ਤਾਂ ਪਰਿਵਾਰ ਤਾਂ ਬਾਕੀ ਪਿੱਛੇ ਹੁੰਦਾ ਨਾ, ਉਹ ਘਰ ਪਰਿਵਾਰ ਤਾਂ ਰਹਿ ਜਾਂਦਾ ਨਾ, ਉਹਨਾਂ ਦਾ ਤਾਂ ਰੋਟੀ ਪਾਣੀ ਕਰਨਾ ਹੁੰਦਾ, ਦੇਖਣਾ ਹੁੰਦਾ ਦਾ, ਫਿਰ ਉਹ ਕੌਣ ਕਰੂਗਾ? ਅਤੇ ਉਹ ਫਿਰ ਹੁਣ ਜਿਵੇਂ ਮੇਰੇ ਮੰਮਾ ਵੱਡੇ ਨੇ ਘਰੇ ਨੇ, ਜਾਂ ਫਿਰ ਸੱਸਾਂ ਹੁੰਦੀਆਂ ਕਈਆਂ ਦੇ ਘਰੇ ਬਜ਼ੁਰਗ ਬੈਠੇ ਹੋਏ ਨੇ, ਉਹ ਦੇਖਦੇ ਨੇ। ਹੁਣ ਜੇ ਕਹਿ ਲਓ ਜੇ ਲੈ ਉਹਨਾਂ ਦੀ ਤਾਂ ਬੁੜੀ ਬੈਠੀ ਆ, ਲੈ ਬੈਠੀ ਨੂੰ ਰੋਟੀ ਦੇਣੀ ਪੈਂਦੀ ਆ, ਕਿ ਉਹ ਦੇਣੀ ਨਹੀਂ ਹੈਗੀ? ਉਹ ਰੋਟੀ ਦੇਣ ਵਾਲਾ ਪਰਸਨ ਵੀ ਤਾਂ ਸੋਚੇ ਕੱਲ੍ਹ ਨੂੰ ਤੈਂ ਵੀ ਤਾਂ ਬੁੜੀ ਹੋਣਾ ਆ, ਹੈ ਨਾ। ਚਲੋ ਖੈਰ, ਫੋਰਗੇਟ it, I don't want to talk about this topic, ਮੈਂ ਨਹੀਂ ਕਰਨਾ ਚਾਹੁੰਦੀ ਇਸ ਬਾਰੇ 'ਚ ਕੋਈ ਵੀ ਗੱਲ। ਅਤੇ ਉੱਦਾਂ ਮੈਂ ਕਹਿੰਦੀ ਹਾਂ ਵੀ ਮੇਰਾ ਜੀਅ ਕਰਦਾ ਹੁੰਦਾ ਵੀ ਉਹਨਾਂ ਨੂੰ ਮੈਂ ਹੁਣ ਬੁਲਾਵਾਂ ਵੀ ਚਲੋ ਆ ਜਾਓ, 5 ਦਿਨ ਸਾਡੇ ਘਰੇ ਰਹੋ, ਨਾਲੇ ਤਾਂ ਰੋਟੀ ਪਾਣੀ ਕਰੋ ਅਤੇ ਨਾਲੇ ਸਾਡੇ ਘਰ ਦੀ ਸਾਫ਼ ਸਫਾਈ ਕਰੋ, ਚਲੋ ਆ ਜਾਓ। ਵੀ ਹੁਣ ਕਿਹਨੇ ਘਰ ਸਾਂਭਣਾ? ਹੁਣ ਵੀ ਤਾਂ ਸਾਰਾ ਕੰਮ ਅਸੀਂ ਹੀ ਕਰਨਾ ਆ, ਘਰ ਦੀ ਦੇਖ ਰੇਖ, ਘਰ ਸਾਂਭਣਾ, ਰੋਟੀ ਪਾਣੀ ਕਰਨਾ, ਉਹ ਅਸੀਂ ਹੀ ਕਰਨਾ ਆ, ਹੈ ਨਾ। ਜਾਂ ਫਿਰ ਜਾਣ ਲੱਗਿਆ ਬੰਦਾ ਜਿੰਦੇ ਲਾ ਕੇ ਜਾਊਗਾ, ਆਪਦੇ ਪੁੱਤ ਧੀਆਂ ਨਾਲ ਲੈ ਕੇ ਜਾਊਗਾ, ਜਾਂ ਆਪਦਾ ਪਰਿਵਾਰ ਬਾਕੀ ਦਾ, ਉਹ ਤਾਂ ਨਹੀਂ ਲੈ ਕੇ ਜਾ ਸਕਦਾ ਇਹਨਾਂ ਨਾਲ, ਉਹ ਤਾਂ ਉੱਥੇ ਹੀ ਹੁੰਦਾ ਵਾ। ਉਹਦੀ ਤਾਂ ਰੋਟੀ ਪਾਣੀ ਹੁੰਦੀ ਆ, ਘਰ ਦੀ ਸਾਫ਼ ਸਫਾਈ ਹੁੰਦੀ ਆ।
ਬਸ ਮਤਲਬ ਬੋਲਣ ਵਾਲਿਆਂ ਨੂੰ ਮੈਂ ਤੁਹਾਨੂੰ ਦੱਸਦੀ ਹਾਂ, ਹਨਾ। ਚਲੋ ਖੈਰ, ਲੋਕਾਂ ਦੀ ਸੋਚ ਹੈ ਨਾ, ਤੁਹਾਨੂੰ ਪਤਾ ਹੀ ਹੈ। ਅੱਜ ਕੱਲ੍ਹ ਬਿਮਾਰੀਆਂ ਦੇ ਨਾਲ ਨਾਲ ਇਹ ਵੱਡੀ ਬਿਮਾਰੀ ਚਿੰਬੜੀ ਹੋਈ ਆ ਬੀਬੀਆਂ ਨੂੰ, ਕਿਸੇ ਦੇ ਘਰ 'ਚ ਤਾਕਾ ਚਾਕੀ ਕਰਕੇ ਫਿਰ ਆਪਣੀ ਬੋਲਣਾ। ਪਹਿਲੇ ਹੁਣ ਅੱਜ ਮੀਂਹ ਜਿਹਾ ਪਿਆ ਸੀਗਾ ਨਾ, ਅੱਜ ਤਾਂ ਸਵੇਰੇ ਜਦੋਂ ਅਸੀਂ 4:30 ਉੱਠੀਆਂ, ਹਾਏ ਇੰਨਾ ਮੀਂਹ ਪਵੇ, ਇੰਨਾ ਮਜ਼ਾ ਆਇਆ ਨਾ ਦੇਖ ਕੇ। ਚਲੋ ਮੈਂ ਕਿਹਾ ਡੋਲੀ ਹੁਣ ਤਾਂ ਬਸ ਮੀਂਹ ਹੈ ਤਾਂ ਬਹਾਨਾ ਹੈ ਨਾ ਵਿੱਚ ਕੁਛ ਬਣਾ ਲਓ ਅਤੇ ਕੁਛ ਖਾ ਲਓ। ਅਤੇ ਮੈਂ ਕਿਹਾ ਡੋਲੀ ਨੂੰ ਕਹਿੰਦੀ ਕਦੀ ਮੈਨੂੰ ਦੁਪਹਿਰ ਦੀ ਲੱਗੀ ਹੋਈ ਆ ਹੈ ਨਾ, ਸਵੇਰੇ ਤਾਂ ਅਸੀਂ ਚਲੋ ਕੰਮ ਕਾਰ ਜੇ ਕਰਦੀ ਹਾਂ, ਦੁਪਹਿਰ ਦੇ ਸਵੇਰੇ ਕੰਮ ਕਾਰ ਜਿਹੜੇ ਨੇ ਉਹ ਆਪਣੇ ਨਿਬੇੜ ਕੇ, ਉਹ ਤਾਂ ਮੈਨੂੰ ਐਂ ਹੁੰਦਾ ਵੀ ਕਿਹੜਾ ਫੋਨ ਲਾ ਕੇ ਲੱਗੂਗਾ, ਫਟਾਫਟ ਆਪਦਾ ਨਿਬੇੜ ਦਿਓ ਕੰਮ ਬਸ ਹੈ ਨਾ, ਵੀ ਗਰਮੀ ਵੀ ਹੁੰਦੀ ਫਿਰ ਧੁੱਪ ਹੈ ਨਾ। ਚਲੋ ਅੱਜ ਤਾਂ ਥੋੜ੍ਹਾ ਜਿਹਾ ਠੰਡਾ ਆ। ਫਿਰ ਹੁਣ ਮੈਨੂੰ ਡੋਲੀ ਕੱਦੀ ਲੱਗੀ ਆ, ਦੀਦੀ ਕੁਛ ਬਣਾ ਕੇ ਖਿਲਾ ਦਿਓ, ਦੀਦੀ ਕੁਛ ਖਾ ਲਈਏ ਬਣਾ ਕੇ। ਮੈਂ ਕਿਹਾ ਅਤੇ ਬਾਕੀ ਤੁਸੀਂ ਸਾਰੇ ਜਣੇ ਮੈਨੂੰ ਬਹੁਤ ਸੋਹਣੇ ਸੋਹਣੇ ਕਮੈਂਟਸ ਕਰਦੇ ਹੋ, thank you so much. ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਮੈਂ ਰੀਡ ਆਊਟ ਕਰਦੀ ਹਾਂ ਨਾ ਸਾਰਿਆਂ ਨੂੰ, ਅਤੇ ਤੁਸੀਂ ਇੰਨਾ ਸੋਹਣਾ ਲਿਖਦੇ ਹੋ ਹੈ ਨਾ। ਅਤੇ ਜਿੰਨਾ ਵੀ ਜੋ ਵੀ ਮੈਨੂੰ ਪਿਆਰ ਮਿਲ ਰਿਹਾ, ਆਮ ਸੈਟਿਸਫਾਈ, ਅਤੇ ਮੈਂ ਕੋਈ ਨਾ ਬਾਬਾ ਜੀ ਆਪੇ ਕਿਰਪਾ ਕਰ ਦੇਣਗੇ ਅਤੇ ਮੈਂ ਬਹੁਤ ਖੁਸ਼ ਹਾਂ। ਠੀਕ ਹੈ ਜੀ, ਚਲੋ ਅੱਜ ਵੀਡੀਓ ਕਰਦੇ ਹਾਂ ਕੰਟੀਨਿਊ। ਅਤੇ ਬਾਕੀ ਹੇਅਰ ਕੇਅਰ, ਸਕਿਨ ਕੇਅਰ ਨਾਲ ਦੀ ਨਾਲ ਵੀਡੀਓ ਆਉਂਦੀਆਂ ਰਹਿਣਗੀਆਂ, ਟੈਨਸ਼ਨ ਨਾ ਲਿਓ। ਬਹੁਤ ਘੈਂਟ ਘੈਂਟ ਵੀਡੀਓ ਕੋਈ ਚੀਜ਼ਾਂ ਲੈ ਕੇ ਆਉਂਗੀ ਮੈਂ, ਜਿਨ੍ਹਾਂ ਦੇ ਵਾਲਾਂ ਦੀ ਹੇਅਰ ਹੈਲਥ ਵੀ ਜਿਨ੍ਹਾਂ ਨੇ ਠੀਕ ਕਰਨੀ ਆ ਅਤੇ ਜਿਨ੍ਹਾਂ ਨੇ ਆਪਣੇ ਵਾਲਾਂ ਦੀ ਕੰਡੀਸ਼ਨ ਵੀ ਠੀਕ ਕਰਨੀ ਆ। ਓਕੇ, ਚਲੋ ਜੀ, ਪੱਖਾ ਰੱਖਿਆ ਹੋਇਆ, ਚਲੋ ਜੀ ਚੱਲਦੇ ਹਾਂ, ਆਜੋ ਵੀਡੀਓ ਕਰਦੇ ਆਪਾਂ ਕੰਟੀਨਿਊ। ਲਓ ਜੀ, ਇੱਥੇ ਅਸੀਂ ਬੈਠ ਗਈਆਂ ਸੀ ਦੋਨੇ ਭੈਣਾਂ ਬਾਹਰ ਆਪਣਾ ਹੈ ਨਾ ਸਾਰਾ ਸਮਾਨ ਜਿਹਾ ਲੈ ਕੇ, ਜੋ ਚੀਜ਼ ਅਸੀਂ ਬਣਾਉਣੀ ਸੀਗੀ ਹੈ ਨਾ। ਦੇਖੋ ਗਰਮੀਆਂ ਦੇ ਵਿੱਚ ਤਾਂ ਨਾ ਕਿਚਨ 'ਚ ਵੜਨ ਨੂੰ ਮਨ ਨਹੀਂ ਕਰਦਾ ਹੁੰਦਾ ਹੈ ਨਾ। ਸਾਡਾ ਤਾਂ ਇੱਦਾਂ ਅਸੀਂ ਬਾਹਰ ਇੱਕਣ ਬਹਿ ਜਾਂਦੀਆਂ ਵਿਹੜੇ 'ਚ, ਖੁੱਲ੍ਹੇ ਜਿਹੇ 'ਚ ਬਹਿ ਕੇ ਹਵਾ ਹਾਰੇ ਨਾ ਚੀਜ਼ ਬਣਾਉਣ ਦਾ ਮਜ਼ਾ ਹੀ ਹੋਰ ਆਉਂਦਾ ਹੈ ਨਾ। ਅਤੇ ਡੋਲੀ ਲੈਣ ਗਈ ਅੱਧਾ ਕੁ ਸਮਾਨ ਜਿਹੜਾ ਕਿਚਨ 'ਚੋਂ ਚੱਕਣਾ ਸੀਗਾ, ਥੋੜ੍ਹਾ ਜਿਹਾ ਮੈਂ ਚੱਕ ਕੇ ਲੈ ਆਈ ਸੀਗੀ। ਅਤੇ ਅੱਜ ਮੈਂ ਬਣਾਉਣ ਲੱਗੀ ਹਾਂ lauki ਦੇ ਪਕੌੜੇ। ਹੁਣ ਤੁਸੀਂ ਕਹੋਗੇ lauki ਦੇ ਪਕੌੜੇ ਇਹ ਕਿਹੜਾ ਖਾਂਦਾ? ਬਹੁਤ ਜਣੇ ਖਾਂਦੇ ਨੇ, ਤੁਹਾਨੂੰ ਪਤਾ lauki ਬਹੁਤ ਹੈਲਦੀ ਹੁੰਦੀ ਆ। ਹੁਣ ਫਿਰ ਕਹੋਗੇ ਵੀ ਹੈ ਨਾ ਪਕੌੜੇ ਜਦ ਬਣਾ ਲਏ ਆਇਲੀ ਹੋ ਗਏ ਤਾਂ ਫਿਰ ਹੈਲਦੀ ਕਿਵੇਂ ਹੋਏ? ਚਲੋ ਕੋਈ ਗੱਲ ਨਹੀਂ, ਕਦੇ ਕਦੇ ਥੋੜ੍ਹੀ ਜਿਹੀ ਅਨਹੈਲਦੀ ਚੀਜ਼ਾਂ ਵੀ ਖਾ ਲੈਣੀਆਂ ਚਾਹੀਦੀਆਂ ਨੇ। ਮੈਂ ਤਾਂ ਕਹਿੰਦੀ ਹੁੰਦੀ ਹਾਂ ਵੀ ਐਕਸੈਸਿਵਲੀ ਖਾਧੀ ਤਾਂ ਰੋਟੀ ਵੀ ਮਾੜੀ ਆ। ਹੁਣ ਰੋਟੀ ਵੀ ਆਪਾਂ ਕਿਹੜਾ ਛੱਡ ਸਕਦੇ ਹਾਂ, ਰੋਜ਼ ਰੋਜ਼ ਖਾਂਦੇ ਹਾਂ ਨਾ, ਨੁਕਸਾਨ ਤਾਂ ਉਹਦਾ ਵੀ ਆ ਥੋੜ੍ਹਾ ਜਿਹਾ। ਅਤੇ ਇਹ ਚੀਜ਼ਾਂ ਜਿਹੜੀਆਂ ਨੇ ਹੈ ਨਾ, ਆਪਾਂ ਜੇ ਕਦੇ ਕਦੇ ਖਾਂਦੇ ਹਾਂ ਤਾਂ ਫਿਰ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਦਾ ਕੋਈ ਨੁਕਸਾਨ ਆ। ਹਾਂ, ਡੇਲੀ ਖਾਈਏ ਆਪਾਂ ਆਇਲੀ ਆਇਲੀ ਜਾਂ ਤਲਿਆ ਮਲਿਆ ਫਿਰ ਤਾਂ ਹੈਗਾ ਆ। ਅਤੇ ਬਸ lauki ਨੂੰ ਇੱਦਾਂ ਛਿੱਲ ਕੇ ਅਤੇ ਛਿਲਕੇ ਜਿਹੇ ਲਾ ਕੇ ਅਤੇ ਫਿਰ ਜਿਹੜੇ ਇਹਦੇ ਪਕੌੜੇ ਹੁੰਦੇ ਨੇ ਨਾ, ਮੈਂ ਤੁਹਾਨੂੰ ਸੱਚ ਦੱਸਾਂ, ਮੇਰੇ ਬ੍ਰਦਰ ਕਦੇ ਵੀ ਕੱਦੂ, lauki ਇਹੋ ਜਿਹੀਆਂ ਸਬਜ਼ੀਆਂ ਨਹੀਂ ਖਾਂਦੇ ਸੀ ਹੈ ਨਾ, ਪਰ ਇਹ ਪਕੌੜੇ ਖਾਣ ਦੇ ਨਾਲ ਮੈਂ ਉਹਨਾਂ ਨੂੰ lauki ਖਾਣ ਵੀ ਲਾਤਾ ਹੈ ਨਾ। ਇੰਨੇ ਕੁ ਟੇਸਟੀ ਬਣਦੇ ਨੇ ਨਾ, ਇੱਕ ਵਾਰ ਬਣਾ ਕੇ ਦੇਖਿਓ ਹੈ ਨਾ, ਪਰਖ ਹੀ ਲਿਆ ਕਰੋ ਤੁਸੀਂ ਮੈਨੂੰ ਮੇਰੀ ਰੈਸਪੀ ਬਣਾ ਕੇ ਇੱਕ ਵਾਰੀ। ਅਤੇ ਇਹਦੇ ਨਾਲ ਪਤਲੀਆਂ ਪਤਲੀਆਂ ਸਲਾਈਸਿਸ ਕੱਟਣੀਆਂ ਨੇ, ਮੋਟੀ ਮੋਟੀ ਨਹੀਂ, ਫਿਰ ਕੱਚੇ ਰਹਿ ਜਾਂਦੇ ਆਪਾਂ ਜਦੋਂ ਇਹਨਾਂ ਨੂੰ ਤਲਦੇ ਹਾਂ ਹੈ ਨਾ। ਅਤੇ ਪਤਲੀਆਂ ਪਤਲੀਆਂ ਬਿਲਕੁਲ ਕਾਗਜ਼ਾਂ ਵਰਗੀਆਂ ਜਿਹੀਆਂ ਇਹਦੀਆਂ ਸਲਾਈਸਿਸ ਆਪਾਂ ਕੱਟਣੀਆਂ ਨੇ, ਪਤਲੀਆਂ ਪਤਲੀਆਂ ਹੈ ਨਾ। ਅਤੇ ਜਦੋਂ ਆਪਾਂ ਫਿਰ ਇਹਨੂੰ ਡਿਪ ਕਰਕੇ ਬੇਸਣ ਦੇ ਵਿੱਚ ਪਾਉਂਦੇ ਹਾਂ ਨਾ, ਮਤਲਬ ਫਰਾਈ ਕਰਦੇ ਹਾਂ। ਬਹੁਤ ਬਹੁਤ ਟੇਸਟੀ ਬਣਦੀਆਂ ਨੇ ਇਹ। ਤੇ ਮਤਲਬ ਮੈਨੂੰ ਮਤਲਬ ਸਭ ਤੋਂ ਸੌਖੇ ਵੀ ਨੇ ਪਕੌੜੇ ਜੇ ਆਪਾਂ ਦੇਖਿਆ ਜਾਵੇ ਬਣਾਉਣ 'ਤੇ। ਤੇ ਜੇ ਇਹੋ ਜਿਹੀਆਂ ਚੀਜ਼ਾਂ ਖਾਣੀਆਂ ਹੋਣ, ਹੁਣ ਮੰਨ ਲਓ ਆਪਾਂ ਕੱਦੂ lauki ਖਰੀਦ ਲਿਆਂਦੇ, ਸਬਜ਼ੀ ਵੀ ਨਹੀਂ ਕੋਈ ਘਰੇ ਖਾ ਰਿਹਾ ਹੈਗਾ, ਤਾਂ ਬਸ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਉਹਦਾ ਕਹਿ ਲਓ ਇੱਕ ਯੂਜ਼ ਤਾਂ ਹੋ ਜਾਂਦਾ, ਵੇਸਟ ਤਾਂ ਨਹੀਂ ਜਾਂਦੀਆਂ ਹੈਗੀਆਂ, ਹੈ ਨਾ।
ਵਾਓ, ਸਕਾਈ ਕਿੰਨਾ ਸੋਹਣਾ ਲੱਗ ਰਿਹਾ।
ਤੇ ਇੱਥੇ ਮੈਂ ਨਾ ਬੇਸਣ ਦਾ ਘੋਲ ਬਣਾ ਲਿਆ ਸੀਗਾ, ਉਹੀ ਬੇਸਿਕ ਜਿਹੇ ਆਪਣੇ ਮਸਾਲੇ ਪਾ ਕੇ, ਬਸ ਧਨੀਆ ਮੈਨੂੰ ਮਿਲਿਆ ਨਹੀਂ ਸੀ ਤਾਂ ਮੈਂ ਕਸਤੂਰੀ ਮੇਥੀ ਪਾ ਲਈ ਸੀਗੀ, ਹੈ ਨਾ। ਤੇ ਬਾਕੀ ਲੂਣ ਮਿਰਚ ਮਸਾਲਾ ਜੋ ਵੀ ਆਪਾਂ ਪਾਉਂਦੇ ਹੁੰਦੇ ਹਾਂ। ਤੇ ਤੇਲ ਮੇਰਾ ਹੋ ਗਿਆ ਸੀ ਇੱਥੇ ਗਰਮ। ਲਓ ਜੀ, ਆਪਾਂ ਹੁਣ ਜਿਹੜੀਆਂ ਇਹ ਸਲਾਈਸਿਸ ਕੱਟੀਆਂ ਨੇ, ਹੈ ਨਾ, ਇਹਦੀਆਂ lauki ਦੀਆਂ, ਤੇ ਇਹਨਾਂ ਨੂੰ ਆਪਾਂ ਇਹਦੇ ਵਿੱਚ ਕਹਿ ਲਓ ਵੀ ਫਰਾਈ ਕਰਕੇ, ਪਹਿਲਾਂ ਮੈਂ lauki ਚੰਗੀ ਤਰ੍ਹਾਂ ਵਾਸ਼ ਕਰ ਲਈ ਸੀਗੀ, ਪਲੀਜ਼ ਤੁਸੀਂ ਵੀ ਕਰ ਲਿਓ। ਤੇ ਫਿਰ ਆਪਾਂ ਇਹਦੇ ਵਿੱਚ ਬੇਸਣ ਦੇ ਘੋਲ ਦੇ ਵਿੱਚ ਡਿਪ ਕਰ ਕਰਕੇ ਇਹਦੀਆਂ ਸਾਰੀਆਂ ਸਲਾਈਸਿਸ ਨੂੰ ਆਪਾਂ ਜਿਹੜਾ ਵਾ ਤਲ ਲੈਣਾ ਵਾ। ਜਦੋਂ ਨਾ ਇਹਨਾਂ ਦੇ ਉੱਤੇ ਬੇਸਣ ਦੀ ਆ ਕੋਟਿੰਗ ਹੁੰਦੀ ਆ, ਇੰਨੀ ਕੁ ਜ਼ਿਆਦਾ ਟੇਸਟੀ ਬਣ ਜਾਂਦੀਆਂ ਨੇ ਨਾ ਇਹ, ਅੰਦਰ ਤੇਲ ਜਿਹਾ ਥੋੜ੍ਹਾ ਜਿਹਾ ਹਲਕਾ ਜਿਹਾ ਮਿਕਸ ਹੋ ਜਾਂਦਾ ਵਾ, ਨਾਲ ਆਹ ਬੇਸਣ ਦਾ ਲੂਣ ਮਿਰਚ ਮਸਾਲਾ ਜਿਹਾ ਲਾ ਕੇ ਬਹੁਤ ਸਵਾਦ ਬਣਦੇ ਨੇ, ਹੈ ਨਾ। ਤੇ ਮੈਨੂੰ ਤਾਂ ਮਤਲਬ ਗਰਮੀਆਂ 'ਚ ਮੈਂ ਤਾਂ ਕਹਿੰਦੀ ਵੀ ਮੈਂ ਤਿੰਨ ਚਾਰ ਵਾਰੀ ਇਹ ਜਿਹੜੇ ਪਕੌੜੇ ਨੇ, ਇੱਕ ਇਹਦੇ ਇੱਕ ਬੈਂਗਣ ਦੇ ਬਣਾ ਹੀ ਲੈਂਦੀ ਹੁੰਦੀ ਹਾਂ, ਹੈ ਨਾ। ਤੇ ਸ਼ਾਰਟ ਵੀਡੀਓ ਮੈਂ ਇਹਦੀ ਪਾਈ ਹੋਈ ਸੀਗੀ ਇੱਕ ਵਾਰੀ। ਤੇ ਫਿਰ ਅੱਜ ਘਰੇ lauki ਵੀ ਪਈ ਸੀਗੀ, ਕੋਈ ਸਬਜ਼ੀ ਤਾਂ ਖਾ ਨਹੀਂ ਸੀ ਰਿਹਾ, ਕਹਿੰਦੇ ਸਬਜ਼ੀ ਨਾ ਬਣਾਇਓ, ਸਬਜ਼ੀ ਨਾ ਬਣਾਇਓ। ਫਿਰ ਮੈਂ ਅੱਜ ਇਹੀ ਬੈਟਰ ਸੋਲਿਊਸ਼ਨ ਸੀਗਾ ਮੇਰੇ ਕੋਲੇ, ਮੈਂ ਚੱਕ ਕੇ ਮੈਂ ਕਿਹਾ ਚੱਲ ਆ ਜਾ ਪਕੌੜੇ ਬਣਾਉਂਦੇ ਹਾਂ। ਵੈਸੇ ਵੀ ਮੀਂਹ ਪੈ ਕੇ ਹਟਿਆ ਸੀ ਤਾਂ ਡੋਲੀ ਸਵੇਰ ਦੀ ਲੱਗੀ ਸੀ, ਦੀਦੀ ਕੁਛ ਬਣਾ ਕੇ ਖਵਾ ਦਿਓ, ਹੈ ਨਾ। ਫਿਰ ਮੈਨੂੰ ਪੁੱਛਿਆ, ਮੈਂ ਕਿਹਾ ਚੱਲ ਆ ਜਾ lauki ਦੇ ਪਕੌੜੇ ਬਣਾਈਏ, ਕਹਿੰਦੀ ਹਾਂਜੀ, ਕਿਉਂਕਿ ਬਹੁਤ ਪਸੰਦ ਕਰਦੇ ਹੁਣ ਮੇਰੇ ਘਰੇ, ਹੈ ਨਾ, ਸਾਰੇ ਜਣੇ। ਤੇ ਲਓ ਜੀ, ਫਿਰ ਜਿਹੜੇ ਪਕੌੜੇ ਸੀਗੇ ਉਹ ਮੇਰੇ ਬਣ ਗਏ ਸੀ, ਅਸੀਂ ਫਰਾਈ ਕਰ ਲਏ ਸੀ। ਮੈਂ ਡੋਲੀ ਨੂੰ ਕਹਿ ਰਹੀ ਸੀ, ਮੈਂ ਡੋਲੀ ਐਂ ਕਰਾਂਗੀ ਆ ਵੀ ਸਾਰੇ ਪਹਿਲਾਂ ਕੱਢ ਲੈਂਦੇ ਹਾਂ, ਫਿਰ ਖਾਂਦੇ ਹਾਂ, ਚਾਹ ਪਾਣੀ ਪੀਂਦੇ ਹਾਂ, ਤੇ ਤੂੰ ਧੋ ਕੇ ਨਾ ਦਾਲ ਵਗੈਰਾ ਉੱਧਰ ਆਪਣੀ ਧਰਿਆ ਗੈਸ 'ਤੇ, ਤੇ ਉਹ ਬਾਅਦ 'ਚੋਂ ਮੈਂ ਤੜਕਾ ਵਗੈਰਾ ਇੱਥੇ ਲਾ ਦੂੰਗੀ, ਹੈ ਨਾ। ਤੇ ਕਿਉਂਕਿ ਜਿੱਦਾਂ ਹੁਣ ਤੁਹਾਨੂੰ ਪਤਾ ਮੀਂਹ ਦਾ ਜਦੋਂ ਟਾਈਮ ਹੁੰਦਾ, ਫਿਰ ਆਹ ਕੀੜੇ ਮਕੌੜੇ ਜਿਹੇ, ਭਮੱਕੜ ਜਿਹੇ ਬਹੁਤ ਹੀ ਜ਼ਿਆਦਾ ਛੇਤੀ ਨਿਕਲਣ ਲੱਗ ਜਾਂਦੇ ਨੇ ਲਾਈਟਾਂ ਕੋਲੇ ਨੂੰ, ਹੈ ਨਾ। ਤੇ ਫਿਰ ਅਸੀਂ ਆਪਦੇ ਕੋਲੇ ਨੂੰ ਬਲਬ ਜਗਾਇਆ ਹੁੰਦਾ, ਫਿਰ ਸਾਨੂੰ ਬਹੁਤ ਔਖਾ ਹੁੰਦਾ ਹੁਣ ਜਦੋਂ ਮੀਂਹ ਜਿਹਾ ਪਏ ਦੇ ਵਿੱਚ ਇੱਦਾਂ ਅਸੀਂ ਬਾਹਰ ਬਹਿ ਕੇ ਕੰਮ ਕਰਦੇ ਹਾਂ। ਦਿਨ ਖੜ੍ਹੇ ਜਿਹੇ ਤਾਂ ਠੀਕ ਰਹਿੰਦਾ ਵਾ, ਤੇ ਉੱਦਾਂ ਵੀ ਛੇਤੀ ਐਂ ਲੱਗਣ ਲੱਗ ਜਾਂਦਾ, ਚਾਹੇ ਦਿਨ ਖੜ੍ਹਾ ਵੀ ਹੋਵੇ, ਪਤਾ ਨਹੀਂ ਵੀ ਜਿਵੇਂ ਛੇਤੀ ਹਨੇਰਾ ਪੈ ਗਿਆ ਹੁੰਦਾ ਵਾ। ਤੇ ਠੀਕ ਆ, ਮੈਂ ਕਿਹਾ ਬਾਕੀ ਦੇ ਜਿਹੜੇ ਨੇ ਉਹ ਡੱਬੇ 'ਚ ਪਾ ਕੇ ਵੀਰੇ ਹੁਣਾਂ ਲਈ ਰੱਖ ਦੀਂ ਤੂੰ, ਤੇ ਆਪਾਂ ਮਤਲਬ ਖਾ ਲਾਂਗੇ ਇੱਥੇ ਬਹਿ ਕੇ। ਮੰਮਾ ਸਾਡੇ ਕੋਲ ਹੀ ਇੱਥੇ ਸਾਈਡ 'ਤੇ ਬੈਠੇ ਸੀਗੇ, ਕਿਉਂਕਿ ਘਰੇ ਅੱਜ ਅਸੀਂ ਤਿੰਨੋਂ ਹੀ ਤਾਂ ਜਣੀਆਂ ਸੀਗੀਆਂ, ਮਾਮੀ ਜੀ ਤਾਂ ਗਏ ਹੋਏ ਨੇ, ਵੀਰੇ ਹੁਣੀ ਆਪਣੇ ਕੰਮਾਂ ਕਾਰਾਂ 'ਤੇ ਗਏ ਹੋਏ ਨੇ, ਤੇ ਅਸੀਂ ਘਰੇ ਤਿੰਨੋਂ ਜਣੀਆਂ ਇਕੱਲੀਆਂ ਸੀ। ਲਓ ਜੀ, ਸਾਡੇ ਪਕੌੜੇ ਬਣ ਗਏ ਨੇ, ਉੱਪਰ ਅਸੀਂ ਪਾਇਆ ਚਾਟ ਮਸਾਲਾ, ਬਹੁਤ ਟੇਸਟੀ ਆ, ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ, ਬਾਕੀ ਤੁਹਾਡੀ ਮਰਜ਼ੀ। ਸਾਡੇ ਤਾਂ ਵੀ ਬਹੁਤ ਪਸੰਦ ਕਰਦੇ ਆ, ਮੈਨੂੰ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ।
ਸਬਜ਼ੀ ਵਾਲੇ ਭਾਈ ਨੂੰ ਲੁੱਟ ਲਈ ਮੈਂ। ਸਬਜ਼ੀ ਵਾਲਾ ਭਾਈ ਕਿੰਨੇ ਦਿਨਾਂ ਬਾਅਦ ਆਇਆ ਸੀਗਾ? ਸਬਜ਼ੀ ਵਾਲਾ ਭਾਈ ਤਕਰੀਬਨ 1 ਮਹੀਨੇ ਬਾਅਦ ਆਇਆ ਸੀ। ਤਾਂ ਫਿਰ ਇੱਕ ਮਹੀਨੇ ਹਿਸਾਬ ਕਿਤਾਬ ਤਾਂ ਕਰਨਾ ਜ਼ਰੂਰੀ ਸੀ ਨਾ ਉਹਦੇ ਨਾਲ। ਇਸ ਕਰਕੇ ਮੈਂ ਲਿਫਾਫੇ ਭਰ ਭਰ ਕੇ
ਹਿਸਾਬ ਤਾਂ ਸਭ ਕੀਤਾ ਵੀ ਦੱਸਦੇ ਵੀ ਸਾਡੇ ਕਿਰਾਏ ਤੇ ਰਹਿੰਦਾ ਉਹ।
ਸਾਡੀ ਦੁਕਾਨਾਂ 'ਚ।
ਉਹਨੂੰ ਪੈਸੇ ਦੇਣ ਦੀ ਲੋੜ ਹੀ ਨਹੀਂ ਹੈਗੀ, ਕਿਉਂਕਿ ਉਹ ਆਪਣੀਆਂ ਦੁਕਾਨਾਂ 'ਚ ਰਹਿੰਦਾ ਵਾ, ਠੀਕ ਹੈ, ਇਸ ਕਰਕੇ ਸਬਜ਼ੀ ਲੈ ਲਈਦੀ ਆ। ਦੀ ਮੈਂ ਰੱਖ ਕੇ ਆਈ ਸਾਰੀ ਸਬਜ਼ੀ, ਓਕੇ।
ਲਓ ਜੀ, ਪਕੌੜੇ ਸਾਡੇ ਆਲਮੋਸਟ ਸਾਰੇ ਬਣ ਗਏ ਸੀਗੇ, ਹੈ ਨਾ। ਤੇ ਮੇਰਾ ਟੇਸਟਰ ਦੇਖ ਲਓ ਤੇ ਪਹਿਲਵਾਨ। ਇਹ ਤਾਂ ਬਸ ਮੈਂ ਕਹਿੰਦੀ ਹਾਂ, ਇਹਨੂੰ ਤਾਂ ਵੇਟ ਹੁੰਦੀ ਹੈ ਵੀ ਕਦੋਂ ਸਾਰੀ ਚੀਜ਼ ਬਣ ਜਾਵੇ ਤੇ ਦੀਦੀ ਮੈਂ ਖਾ ਲਵਾਂ, ਹੈ ਨਾ। ਤੇ ਮੈਂ ਕਿਹਾ ਚੱਲ ਕੋਈ ਨਾ, ਤੂੰ ਖਾ ਲੈ, ਨਾਲ ਦੀ ਨਾਲ ਬਣੀ ਜਾਣਗੇ। ਆਪਾਂ ਆਪਦੇ ਲਈ ਤਾਂ ਬਣਾਉਣੇ ਆ, ਕਿਹੜਾ ਹੈ ਨਾ ਹੋਰ ਕੋਈ ਹੈਗਾ ਵਾ। ਤੇ ਮੰਮਾ ਨੇ ਤਾਂ ਬਸ ਇੱਕ ਦੋ ਕੁ ਹੀ ਖਾਧੇ ਸੀਗੇ। ਮੰਮਾ ਨੂੰ ਤਾਂ ਮੈਂ ਘੱਟ ਹੀ ਦਿੰਦੀ ਹੁੰਦੀ ਹਾਂ, ਹੈ ਨਾ, ਆਇਲੀ ਇੱਦਾਂ ਤੇ, ਪਰ ਦਿੰਦੀ ਜ਼ਰੂਰ ਆ, ਹੈ ਨਾ। ਚੀਜ਼ ਮੈਂ ਉਹਨਾਂ ਨੂੰ ਸਾਰੀ ਖਵਾਉਂਦੀ ਹਾਂ, ਐਵੇਂ ਡਾਕਟਰ ਤਾਂ ਬਥੇਰਾ ਕੁਛ ਕਹਿੰਦੇ ਰਹਿੰਦੇ ਆ, ਹੈ ਨਾ। ਤੇ ਬਸ ਚਾਹ ਪਾਣੀ ਪੀ ਕੇ ਮੈਂ ਡੋਲੀ ਨੂੰ ਕਿਹਾ ਸੀ, ਮੈਂ ਕਿਹਾ ਜਾ ਜਾ ਕੇ ਦਾਲ ਦੇਖ ਲੈ ਉੱਧਰ ਵੀ, ਜੇ ਬਣ ਗਈ ਆ ਤਾਂ ਲਿਆ ਦੇ ਮੈਨੂੰ, ਵੀ ਆਪਾਂ ਤੜਕਾ ਲਾ ਲਈਏ, ਨਹੀਂ ਤਾਂ ਮਿੰਟ 'ਚ ਇੱਕ ਵੇਲਾ ਹੋ ਜਾਣਾ ਵਾ, ਹੈ ਨਾ। ਬਸ ਗੱਲਾਂ ਬਾਤਾਂ ਜਿਹੀਆਂ ਮਾਰਦੇ, ਹੋਰ ਕੰਮ ਜੇ ਨਿਬੇੜਦੇ, ਸਮਾਨ ਚੱਕਦੇ ਸਾਨੂੰ ਕੁਵੇਲਾ ਹੋ ਗਿਆ ਸੀਗਾ। ਤੇ ਮੈਂ ਲਾਉਣ ਲੱਗੀ ਸੀਗੀ ਦਾਲ ਨੂੰ ਇੱਥੇ ਤੜਕਾ, ਹੈ ਨਾ। ਤੇ ਡੋਲੀ ਮੈਡਮ ਮੇਰੀ ਗਈ ਹੋਈ ਉਧਰ ਕੁੱਕਰ ਚੱਕਣ ਗੈਸ ਦੇ ਉੱਤੋਂ, ਜਿਹੜੀ ਦਾਲ ਧਰੀ ਹੋਈ ਆ। ਮੈਨੂੰ ਜਿੱਥੋਂ ਤੱਕ ਲੱਗਦਾ ਉਧਰ ਕੋਈ ਘੋਲ ਘਪਲ ਹੋ ਗਿਆ ਹੋਣਾ, ਜਿਹੜਾ ਇੰਨੀ ਦੇਰ ਤੱਕ ਉਹ ਮੁੜੀ ਨਹੀਂ ਹੈਗੀ। ਫਿਰ ਮੈਨੂੰ ਕਹਿੰਦੀ ਹੁੰਦੀ ਆ, ਦੀਦੀ, ਫਿਰ ਹੌਲੀ ਹੌਲੀ ਆ ਕੇ ਦੱਸਦੀ ਹੁੰਦੀ ਆ ਜੇ ਕੋਈ ਨੁਕਸਾਨ ਹੋ ਜਾਵੇ, ਕੋਈ ਢੱਕਣ ਖੁੱਲ੍ਹਾ ਰਹਿ ਜਾਵੇ ਜਾਂ ਕੋਈ ਦਾਲ ਦਾ, ਕੋਈ ਸਬਜ਼ੀ ਦਾ, ਕਿਸੇ ਚੀਜ਼ ਦਾ ਵੀ। ਫਿਰ ਹੌਲੀ ਹੌਲੀ ਆ ਕੇ ਮੇਰਾ ਮੂਡ ਜਿਹਾ ਦੇਖ ਕੇ ਗੱਲ ਦੱਸਦੀ ਹੁੰਦੀ ਆ। ਜਾਂ ਚੱਲ ਆਪਾਂ ਲੱਗੇ ਹੁਣ ਇੱਥੇ ਤੜਕਾ ਬਣਾਉਣ। ਮੈਂ ਡੋਲੀ ਨੂੰ ਕਿਹਾ ਸੀ, ਮੈਂ ਤੂੰ ਦਾਲ ਘੋਟ ਲਵਾ ਤੇ ਤੂੰ ਤਾਂ ਲੈ ਕੇ ਆਹ ਸਮਾਨ ਆ ਗਈ। ਵੈਸੇ ਮੈਨੂੰ ਚਾਹੀਦੀਆਂ ਸੀ ਸੁੱਕੀਆਂ ਲਾਲ ਮਿਰਚਾਂ ਵਗੈਰਾ। ਸੁੱਕੀਆਂ ਲਾਲ ਮਿਰਚਾਂ ਦਾ ਨਾ ਮੈਂ ਇੱਕ ਚੀਜ਼ ਦੇਖੀ ਆ, ਜੇ ਆਪਾਂ ਤੜਕਾ ਲਾਉਣ ਤੋਂ ਪਹਿਲਾਂ, ਮਤਲਬ ਜਦੋਂ ਆਪਾਂ ਸ਼ੁਰੂ ਹੀ ਕਰਦੇ ਹਾਂ, ਸੁੱਕੀਆਂ ਲਾਲ ਮਿਰਚਾਂ ਦੇ ਨਾਲ ਫਿਰ ਜਿਵੇਂ ਨਾ ਸਬਜ਼ੀਆਂ ਨਹੀਂ ਹੁੰਦੀਆਂ ਕੁਛ ਕੁ, ਕੁਛ ਆਲੂ ਮਿੱਠੇ ਹੁੰਦੇ ਨੇ ਜਾਂ ਕੁਛ ਕੁ ਜਿਵੇਂ ਆਪਾਂ ਸੁੱਕੀਆਂ ਸਬਜ਼ੀਆਂ ਬਣਾਉਂਦੇ ਹਾਂ, ਕੱਦੂ ਵਗੈਰਾ, ਫਿਰ ਇਹ ਮਿੱਠੀਆਂ ਨਹੀਂ ਬਣਦੀਆਂ ਹੈਗੀਆਂ। ਇਹਦੇ ਨਾਲ ਮੈਂ ਇਹ ਚੀਜ਼ ਤਾਂ ਦੇਖੀ ਆ ਵੀ ਮਿੱਠੀਆਂ ਨਹੀਂ ਬਣਦੀਆਂ ਹੈਗੀਆਂ, ਵੀ ਉਹ ਜਿਹੜਾ ਵੀ ਕਹਿ ਲਓ ਵੀ ਕੜੱਤਣ ਜਿਹੀ ਜਾਂ ਉਹ ਟੇਸਟ ਜਿਹੜਾ ਵਾ, ਹੈ ਨਾ, ਰਹਿਣਾ ਚਾਹੀਦਾ ਸਬਜ਼ੀ ਦਾ, ਉਹ ਰਹਿੰਦਾ ਵਾ। ਤਾਂ ਕਰਕੇ ਮੈਂ ਸੁੱਕੀਆਂ ਮਿਰਚਾਂ ਪਹਿਲਾਂ ਜ਼ਰੂਰ ਪਾਉਂਦੀ ਹੁੰਦੀ ਹਾਂ ਤੇਲ ਦੇ ਵਿੱਚ। ਕੁਛ ਇਹਦੇ ਨਾਲ ਜਿਹੜਾ ਨੈਚੁਰਲ ਆਪਣਾ ਕੌੜਾਪਣ ਜਿਹਾ ਲੈਣਾ, ਉਹ ਮਿਲ ਜਾਂਦਾ ਵਾ ਐਕਸਟਰਾ ਥੋੜ੍ਹੀ ਜਿਹੀ ਹੋਰ ਜ਼ਿਆਦਾ ਜਿਹੜੀ ਮਿਰਚ ਆਪਣੇ ਪਾਉਣ ਦੇ ਨਾਲੋਂ। ਸੁੱਕੀਆਂ ਲਾਲ ਮਿਰਚਾਂ ਬਹੁਤ ਘੱਟ ਯੂਜ਼ ਕਰਿਆ ਕਰੋ। ਸੁੱਕੀਆਂ ਲਾਲ ਮਿਰਚਾਂ ਤਾਂ ਬਹੁਤ ਘੱਟ ਮੈਂ ਪਾਉਂਦੀ ਹਾਂ, ਹੈ ਨਾ। ਕਦੇ ਬੇਸਣ ਦਾ ਘੋਲ ਵਗੈਰਾ ਪਾਉਂਦੀ ਹਾਂ। ਮੈਂ ਤਾਂ ਹੁਣ ਵੀ ਵੈਸੇ ਆਹ ਆਪਣੀ ਹਰੀਆਂ ਮਿਰਚਾਂ ਦੀ ਜਿਹੜੀ ਪੇਸਟ ਆ ਕੁੱਟ ਕੇ ਰੱਖੀ ਹੋਈ ਆ ਨਾ, ਉਹਨੂੰ ਵਿੱਚ ਪਾ ਲੈਂਦੀ ਹੁੰਦੀ ਹਾਂ। ਜਦੋਂ ਘਟਦੀਆਂ ਉਹਦੇ ਨਾਲ ਦੀ ਨਾਲ ਕੁੱਟ ਕੇ ਉਹਦੇ ਵਿੱਚ ਪਾਈ ਜਾਂਦੀ ਹੁੰਦੀ ਹਾਂ। ਫਰਿੱਜ ਦੇ ਵਿੱਚ ਵਧੀਆ ਪਈਆਂ ਰਹਿੰਦੀਆਂ ਆਪਣਾ ਮਹੀਨਾ 2 ਮਹੀਨੇ, ਜਿਵੇਂ ਮਰਜ਼ੀ ਚਮਚਾ ਕੱਢੀ ਚੱਲੋ, ਤੜਕਾ ਲਾ ਲਓ। ਤਾਂ ਡਾਲੀ ਇੱਥੇ ਕਰ ਰਹੀ ਸੀ ਮੇਰੇ ਸਾਰਿਆਂ ਨੂੰ ਛੋਟੇ ਬ੍ਰਦਰ ਨੂੰ, ਅਨਮੋਲ ਨੂੰ ਫੋਨ, ਉਹ ਹਜੇ ਤੱਕ ਆਇਆ ਨਹੀਂ ਸੀਗਾ, ਵੀ ਵੀਰੇ ਤੂੰ ਕਦੋਂ ਤੱਕ ਆਏਂਗਾ, ਹੈ ਨਾ। ਤੇ ਉਹਨੂੰ ਪੁੱਛ ਰਹੀ ਸੀਗੀ, ਕਿਉਂਕਿ ਮੰਮਾ ਨੇ ਕਿਹਾ ਸੀ ਉਹਨੂੰ ਫੋਨ ਲਾ ਕੇ ਪੁੱਛੋ। ਮੇਰੀ ਮਾਂ ਨੂੰ ਬੜਾ ਰਹਿਣ ਲੱਗ ਜਾਂਦਾ ਇਹ ਚੀਜ਼ ਦਾ ਵੀ ਜੇ ਮੁੰਡੇ ਨਾ ਆਉਣ ਛੇਤੀ ਨਾ, ਵੀ ਪੁੱਛੋ ਉਹਨਾਂ ਨੂੰ ਆਏ ਕਾਹਤੇ ਨਹੀਂ ਹੈਗੇ, ਕਿੱਥੇ ਨੇ ਜਾਂ ਕਿਵੇਂ ਨੇ, ਹੈ ਨਾ। ਚਲੋ ਜੀ, ਆਪਾਂ ਲਾ ਰਹੇ ਹਾਂ ਤੇ ਤੜਕਾ, ਹੁਣ ਤੁਸੀਂ ਦੇਖੀ ਜਾਇਓ। ਡੋਲੀ ਮੇਰੀ ਲੱਗ ਗਈ ਆ ਟਮਾਟਰ ਕੱਟਣ। ਮੈਂ ਸਾਰਾ ਤੜਕਾ ਲਾ ਲੈਣਾ ਵਾ ਜਿਹੜਾ ਮੈਂ ਮਤਲਬ ਉਦੋਂ ਤੱਕ ਸਭ ਕੁਝ ਕਰ ਲੈਣਾ ਵਾ ਕੜਾਹੀ ਦੇ ਵਿੱਚ, ਜਦੋਂ ਤੱਕ ਨੂੰ ਮੈਂ ਟਮਾਟਰ ਪਾਉਣੇ ਨੇ। <laughs> ਪਰ ਇਹਦੇ ਤੋਂ ਆਹ ਦੋ ਜਿਹੜੇ ਟਮਾਟਰ ਨੇ ਉਹ ਨਹੀਂ ਕੱਟ ਹੋਣੇ ਹੈਗੇ। ਤੇ ਕਈ ਕਈ ਵਾਰੀ ਇਹਦੇ ਵਿੱਚ ਵਿੱਚ ਕਲਾਸ ਵੀ ਲੱਗੀ ਜਾਂਦੀ ਹੁੰਦੀ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ ਵੀ ਥੋੜ੍ਹਾ ਛੇਤੀ ਕਰ, ਛੇਤੀ ਹੱਥ ਚਲਾ, ਹੈ ਨਾ। ਤੇ ਆਹ ਮੇਰੀ ਬਰਨੀ ਜਿਹਦੇ ਵਿੱਚ ਮੈਂ ਹਰੀਆਂ ਮਿਰਚਾਂ ਕੁੱਟ ਕੇ ਪਾਈਆਂ ਹੋਈਆਂ ਨੇ, ਆਪਾਂ ਪਾ ਲੈਣੀਆਂ ਨੇ ਉਹ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ। ਜ਼ਿਆਦਾ ਨੂਣ ਮਿਰਚ ਮੈਂ ਘੱਟ ਪਾਉਂਦੀ ਹਾਂ ਹੁਣ, ਕਿਉਂਕਿ ਮੰਮਾ ਨੂੰ ਦੇਣੀ ਹੁੰਦੀ ਆ, ਹੈ ਨਾ, ਸਬਜ਼ੀ। ਅਤੇ ਬਾਅਦ 'ਚੋਂ ਇੱਦਾਂ ਹੁੰਦਾ ਵੀ ਥੋੜ੍ਹੀ ਜਿਹੀ ਦਾਲ ਕੱਢ ਕੇ ਫਿਰ ਬਾਕੀ ਸਾਰਿਆਂ ਨੂੰ ਜਿਹੜਾ ਵਾ ਤੜਕਾ ਲਾ ਲੈਂਦੀ ਹੁੰਦੀ ਹਾਂ ਥੋੜ੍ਹੀ ਜਿਹੀ। ਉੱਦਾਂ ਵੀ ਸਾਡੇ ਘਰੇ ਹੈ ਨਾ ਜਿਹੜੀ ਮਤਲਬ ਵੀ ਮਿਰਚ ਵਾ ਉਹ ਥੋੜ੍ਹੀ ਘੱਟ ਹੀ ਖਾਂਦੇ ਨੇ, ਬਟ ਇੱਕ ਦੋ ਕੁ ਹੈ ਨਾ ਮਸਾਲੇ ਜ਼ਰੂਰ ਨੇ ਜਿਹੜੇ ਲਾਈਟ ਜਿਹੇ ਦਾਲ ਸਬਜ਼ੀ ਦੇ ਵਿੱਚ ਪੈਣੇ ਜ਼ਰੂਰੀ ਨੇ, ਹੈ ਨਾ। ਮਤਲਬ ਉਹ ਅਸੀਂ ਜ਼ਰੂਰ ਪਾਉਂਦੇ ਹਾਂ, ਕਈ ਨਹੀਂ ਵੀ ਪਾਉਂਦੇ, ਬਟ ਮੈਂ ਤਾਂ ਪਾਉਂਦੀ ਹੁੰਦੀ ਹਾਂ, ਹੈ ਨਾ। ਉਹਨਾਂ ਦਾ ਥੋੜ੍ਹਾ ਸਵਾਦ ਜਿਹਾ ਜਿਹੜਾ ਵੱਧ ਜਾਂਦਾ ਦਾਲ ਸਬਜ਼ੀ ਦਾ। ਦੇਖੋ ਤੜਕਾ ਤਾਂ ਇਕੱਲਾ ਪਿਆਜ਼ ਟਮਾਟਰ ਨਾਲ ਵੀ ਲੱਗ ਜਾਂਦਾ, ਹੈ ਨਾ, ਤੇਲ 'ਚ ਸੁੱਟੋ ਅਤੇ ਬਣਾ ਲਓ। ਅਤੇ ਜੇ ਥੋੜ੍ਹੀ ਇੱਕ ਦੋ ਚੀਜ਼ਾਂ ਕੁ ਆਪਾਂ ਹਲਕੀਆਂ ਜਿਹੀਆਂ ਪਾ ਲਾਂਗੇ, ਠੀਕ ਆ, ਹਿਸਾਬ ਸਿਰ ਜੇ ਪਾਉਣੀ ਉਹ ਅਲੱਗ ਗੱਲ ਆ, ਅਤੇ ਫਿਰ ਦਾਲ ਸਬਜ਼ੀ ਵਧੀਆ ਬਣ ਜਾਂਦੀ ਆ। ਅਸੀਂ ਬਣਾਈ ਸੀ ਅੱਜ ਛੋਲਿਆਂ ਦੀ ਦਾਲ, ਹੈ ਨਾ। ਅਤੇ ਮੈਂ ਕਿਹਾ ਡੋਲੀ ਹੁਣ ਤੁਸੀਂ ਦੇਖੋ ਮੈਂ ਸਭ ਕੁਛ ਕਰੀ ਜਾ ਰਹੀ ਹਾਂ, ਬਟ ਇਹ ਮੈਡਮ ਹਜੇ ਮੇਰੀ ਟਮਾਟਰ ਕੱਟ ਰਹੀ ਆ, ਹੈ ਨਾ। ਅਤੇ ਲਸਣ ਅਦਰਕ ਦੀ ਪੇਸਟ ਮੈਂ ਥੋੜ੍ਹੀ ਜਿਹੀ ਅਲੱਗ ਡੱਬੀ ਦੇ ਵਿੱਚ ਕੱਢ ਕੇ ਰੱਖੀ ਹੋਈ ਆ, ਕਿ ਬਰਨੀਆਂ ਜਿਹੜੀਆਂ ਨੇ ਕਈ ਵਾਰੀ ਡੋਲੀ ਚੱਕ ਕੇ ਲੈ ਕੇ ਆਉਂਦੀ ਆ ਤਾਂ ਫਿਰ ਮੈਨੂੰ ਡਰ ਲੱਗਿਆ ਰਹਿੰਦਾ ਵਾ, ਹੈ ਨਾ, ਵੀ ਟੁੱਟ ਨਾ ਜਾਣ। ਅਤੇ ਛੇਤੀ ਛੇਤੀ ਫਿਰ ਜੇ ਮੈਂ ਆਪਣਾ ਕੰਮ ਜਿਹਾ ਕਰਨ ਲੱਗ ਜਾਂ ਕੋਈ ਤਾਂ ਫਿਰ ਇਹ ਸਮਾਨ ਆਸੇ ਪਾਸੇ ਚੱਕ ਕੇ ਆਪਦਾ ਟਿਕਾਉਣ ਜਿਹਾ ਲੱਗ ਜਾਂਦੀ ਆ, ਹੈ ਨਾ। ਫਿਰ ਉਦੋਂ ਵੀ ਮੈਨੂੰ ਐਂ ਰਹਿੰਦਾ ਵੀ ਕਿਤੇ ਛੁੱਟ ਕਰ ਨਾ ਜਾਵੇ, ਇਹ ਤੋਂ ਟੁੱਟ ਨਾ ਜਾਣ, ਹੈ ਨਾ। ਤੇ ਲਓ ਜੀ ਤੜਕਾ ਤਾਂ ਮੇਰਾ ਗਿਆ ਬਣ। ਮੈਂ ਆਪਦੀ ਭੈਣ ਨੂੰ ਪੁੱਛਦੀ ਹਾਂ, ਡੋਲੀ ਕਿੰਨਾ ਕੁ ਟਾਈਮ ਲਾਏਂਗੀ, ਲਿਆ ਫੜਾ ਦੇ ਮੈਨੂੰ, ਪਾ ਦੇਵਾਂ ਮੈਂ ਟਮਾਟਰ ਇਹਦੇ ਵਿੱਚ, ਤੂੰ ਜਾ ਕੇ ਦਾਲ ਚੱਕ ਲਿਆ, ਘੋਟ ਲਾ ਉਹਨੂੰ ਬੈਠ ਕੇ ਵੀ ਮੈਂ ਤੜਕਾ ਬਣਾ ਲੈਂਦੀ ਹਾਂ। ਹੁਣ ਤਾਂ ਵੈਸੇ ਹੈ ਨਾ ਜਿਵੇਂ ਗਰਮੀਆਂ ਚੱਲਦੀਆਂ ਨੇ, ਹੈ ਨਾ, ਬਸ ਛੋਲਿਆਂ ਦੀ ਦਾਲ, ਮੂੰਗੀ ਮਸਰੀ ਦੀ ਦਾਲ, ਹੈ ਨਾ, ਕੱਦੂ ਕੁੱਦੂ ਤਾਂ ਵੈਸੇ ਘੱਟ ਹੀ ਧਰੀ ਹੈ, ਪਰ ਮੈਂ ਤਾਂ ਆਪਦੇ ਲਈ ਜ਼ਰੂਰ ਬਣਾਉਂਦੀ ਹੁੰਦੀ ਹਾਂ। ਮੈਨੂੰ ਇਹ ਸਬਜ਼ੀਆਂ ਬਹੁਤ ਪਸੰਦ ਨੇ, lauki, ਕੱਦੂ, ਹੈ ਨਾ, ਅਤੇ ਸ਼ਿਮਲਾ ਮਿਰਚ, ਬੈਂਗਣ, ਇਹ ਸਭ ਮੈਂ ਤਾਂ ਖਾ ਲੈਂਦੀ ਹਾਂ। ਤੇ ਲਓ ਜੀ ਦਾਲ ਮੇਰੀ ਭੈਣ ਨੇ ਘੋਟ ਲਈ ਸੀਗੀ, ਪਰ ਫਿਰ ਵੀ ਮੇਕ ਸ਼ੋਰ ਕਰਵਾਉਣਾ ਹੁੰਦਾ ਵਾ ਮੇਰੇ ਤੋਂ, ਹੈ ਨਾ, ਚਾਹੇ ਤੜਕਾ ਹੋਵੇ ਚਾਹੇ ਦਾਲ ਸਬਜ਼ੀ। ਤੇ ਵੀ ਦੀ ਦੇਖ ਲਓ, ਮੈਂ ਕਿਹਾ ਚੱਲ ਮੈਂ ਕਰ ਰਹੀ ਸੀਗੀ, ਹੈ ਨਾ, ਗੱਲ, ਮਾਮੀ ਜੀ ਦਾ ਫੋਨ ਆਇਆ ਸੀਗਾ, ਪੁੱਛਦੇ ਸੀ ਠੀਕ ਠਾਕ ਸਾਰਾ ਕੁਛ, ਹੈ ਨਾ। ਤੇ ਫੋਨ ਬੰਦ ਕਰਕੇ ਮੈਂ ਕਿਹਾ ਲਿਆ ਪਹਿਲਾਂ ਮੈਂ ਇੱਕ ਵਾਰੀ ਇਹਦਾ ਘੋਟਾ ਜਿਹਾ ਦੇ ਦੇਵਾਂ, ਉੱਦਾਂ ਤਾਂ ਠੀਕ ਹੈ, ਤੇ ਫਿਰ ਤੜਕੇ 'ਚ ਪਾ ਲਈਏ। ਹੁਣ ਤੁਸੀਂ ਦੇਖਿਓ, ਨਾ ਇਹ ਬਿਜਲੀ ਤੋਂ ਡਰਦੀ ਆ ਕੁੜੀ, ਨਾ ਇਹ ਕੁੜੀ ਡਰਦੀ ਅੱਗ ਤੋਂ। ਇਹ ਇੰਨੇ ਕੁ ਜ਼ਿਆਦਾ ਮਤਲਬ ਹੱਥ ਪੱਲੇ ਐਵੇਂ ਮਾਰਦੀ ਆ, ਕਈ ਵਾਰੀ ਮੈਨੂੰ ਡਰ ਵੀ ਰਹਿੰਦਾ ਵੀ ਐਵੇਂ, ਹੈ ਨਾ, ਕੋਈ ਤੇਲ ਦਾ ਛਿੱਟਾ ਜਾਂ ਕੋਈ ਚੀਜ਼ ਆ, ਕੋਈ ਅੱਗ ਦਾ ਫਲੂਆ ਇਹਦੇ 'ਤੇ ਪੈ ਨਾ ਜਾਵੇ। ਮੈਂ ਕਿਹਾ ਤੂੰ ਤਾਂ ਬੁਰਕੀ ਜਿਹੀ ਹੈਗੀ ਆ, ਮਿੰਟ 'ਚ ਹੀ ਜਲ ਜਾਣਾ, ਮੈਨੂੰ ਹੀ ਟਾਈਮ ਲੱਗਣਾ ਥੋੜ੍ਹਾ ਜਿਹਾ, ਹੈ ਨਾ। ਅੱਗ ਵੀ ਕਹਿੰਦੀ ਹੁੰਦੀ ਬੇਇੱਜ਼ਤੀ ਮਹਿਸੂਸ ਕਰੂ ਤੇਰਾ ਸਰੀਰ ਫੜ ਕੇ, ਮੇਰੇ ਵਾਲੇ ਨੂੰ ਤਾਂ ਫੇਰ ਵੀ ਕਹੂ ਚੱਲ ਮਾਸ ਮੋਟਾ ਮੋਟਾ ਮਿਲਿਆ ਤਾਂ ਹੈਗਾ ਵਾ। ਮੈਨੂੰ ਤਾਂ ਵੈਸੇ ਵੀ ਸਾਰੇ ਮੋਟੀ ਕਹਿ ਦਿੰਦੇ ਨੇ, ਕਹਿ ਦੋ ਮੈਂ ਤਾਂ ਪੋਜ਼ੀਟਿਵਲੀ ਲੈਂਦੀ ਹਾਂ ਇਸ ਚੀਜ਼ ਨੂੰ, ਮੈਂ ਤਾਂ ਬਹੁਤ ਪੋਜ਼ੀਟਿਵਲੀ ਹੈਗੀ ਹਾਂ। ਹਾਂ ਭਾਈ ਠੀਕ ਹੈ, ਰੱਬ ਤੁਹਾਨੂੰ ਵੀ ਕਰੇ, ਮੈਂ ਇਹ ਕਹਿੰਦੀ ਹੁੰਦੀ ਹਾਂ, ਰੱਬ ਕਹਿਣ ਵਾਲਿਆਂ ਨੂੰ ਵੀ ਕਰੇ, ਹੈ ਨਾ।
ਲਓ ਜੀ, ਤੜਕਾ ਗਿਆ ਸਾਡੀ ਦਾਲ ਨੂੰ ਲੱਗ ਤੇ ਦੇਖ ਲਓ ਸਾਡੀ ਇੱਧਰ ਭੈਣ, ਠੀਕ ਆ, ਸਟੰਟਬਾਜ਼ੀਆਂ ਕਰਦੀ ਹੋਈ, ਨਾਲੇ ਮੇਰੇ ਤੋਂ ਕਲਾਸ ਲਵਾਉਂਦੀ ਹੋਈ। ਤੇ ਬਾਕੀ ਹੁਣ ਦੇਖਦੇ ਹਾਂ, ਰੋਟੀ ਵੀ ਬਣਾਉਂਦੇ ਹਾਂ। ਵੀਰੇ ਹੁਣੇ ਆ ਗਏ ਹੋਣੇ ਨੇ ਉੱਧਰ, ਤੇ ਕਿਉਂਕਿ ਉਹ ਇੱਧਰ ਜਦੋਂ ਸਾਡੀ ਵੀਡੀਓ ਬਣਦੀ ਹੁੰਦੀ ਹੈ, ਥੋੜ੍ਹਾ ਜਿਹਾ ਘੱਟ ਆਉਂਦੇ ਆ ਫਿਰ। ਤੇ ਰੋਟੀ ਪਾਣੀ ਬਣਾਉਂਦੇ ਹਾਂ, ਦਾਲ ਸਬਜ਼ੀ ਬਣ ਗਈ ਸਾਡੀ, ਫੁਲਕੇ ਵਗੈਰਾ ਲਾਹ ਕੇ ਉਹਨਾਂ ਨੂੰ ਦਿੰਦੇ ਹਾਂ, ਠੀਕ ਹੈ। ਉੱਦਾਂ ਵੈਸੇ ਹੈ ਨਾ, ਮੈਂ ਇੱਕ ਗੱਲ ਕਹਿਣੀ ਆ ਨਾ ਵੀ ਜਿਹੜੇ ਮੇਰੇ ਬ੍ਰਦਰ ਨੇ ਨਾ, ਉਹ ਇੱਕਣਾ ਕੱਦੂ ਬਣਾ ਲਓ, lauki ਬਣਾ ਲਓ, ਸ਼ਿਮਲਾ ਮਿਰਚ, ਇਹੋ ਜਿਹੀਆਂ ਸਬਜ਼ੀਆਂ ਨੂੰ ਨਾ ਨੱਕ ਮੂੰਹ ਨਹੀਂ ਮਾਰਦੇ ਹੈਗੇ। ਜਿਵੇਂ ਮੈਂ ਕਈ ਵਾਰੀ ਦੇਖਿਆ, ਕਈ ਘਰਾਂ ਦੇ ਬੰਦੇ ਨਹੀਂ ਖਾਂਦੇ ਇਹ ਚੀਜ਼ਾਂ, ਹੈ ਨਾ। ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਜਿਹੜੀ ਮਰਜ਼ੀ ਦਾਲ ਸਬਜ਼ੀ ਬਣਾ ਦਿਓ, ਉਹਨਾਂ ਨੂੰ ਤਾਂ ਰੋਟੀ ਮਿਲਣੀ ਚਾਹੀਦੀ ਆ ਬਸ, ਹੈ ਨਾ, ਉਹ ਵੀ ਟਾਈਮ 'ਤੇ ਬਸ, ਇੰਨਾ ਕੁ ਉਹਨਾਂ ਦਾ ਹੁੰਦਾ ਵਾ। ਕਿਉਂਕਿ ਜਿਵੇਂ ਦੋ ਜਣੇ ਦੋਨੋਂ ਛੋਟੇ ਬ੍ਰਦਰ ਨੇ ਮੇਰੇ ਜਿਹੜੇ, ਉਹ ਜਿੰਮ ਲਾ ਕੇ ਆਉਂਦੇ ਆ, ਪਹਿਲਾਂ ਕੰਮ ਜਾਂਦੇ ਆ, ਫਿਰ ਜਿੰਮ ਲਾ ਕੇ ਆਉਂਦੇ ਆ, ਹੈ ਨਾ। ਤੇ ਫਿਰ ਉਹਨਾਂ ਨੂੰ ਇਹ ਹੁੰਦਾ ਵੀ ਆਉਂਦਿਆਂ ਨੂੰ ਘਰੇ ਰੋਟੀ ਹੋਵੇ ਬਸ। ਦਾਲ ਸਬਜ਼ੀ ਤੁਸੀਂ ਜਿਹੜੀ ਮਰਜ਼ੀ ਬਣਾ ਲਓ, ਦਾਲ ਬਣਾ ਲਓ ਚਾਹੇ ਆਪਦਾ ਸਬਜ਼ੀ ਹੋਵੇ, ਹੈ ਨਾ। ਠੀਕ ਹੈ ਜੀ, ਚਲੋ ਬਸ ਆਪਣੀ ਦਾਲ ਅਸੀਂ ਬਣਾ ਲਿਆਂਦੀ, ਫੁਲਕੇ ਮੈਂ ਇੱਥੇ ਬਣਾਉਣ ਲੱਗ ਗਈ ਸੀਗੀ। ਫੁਲਕੇ ਬਣਾ ਕੇ ਤੇ ਮੈਂ ਕਿਹਾ ਚੱਲ ਡੋਲੀ, ਤੂੰ ਰੋਟੀ ਪਾ ਲਾ ਸਾਰਿਆਂ ਨੂੰ, ਹੈ ਨਾ, ਵੀ ਰੋਟੀ ਪਾ ਕੇ ਖਵਾ ਦੇ। ਮੰਮਾ ਨੇ ਤਾਂ ਵਿਚਾਰਿਆਂ ਨੇ ਇੱਕ ਫੁਲਕਾ ਖਾਣਾ, ਉਹਨਾਂ ਨੂੰ ਉਹ ਦੇ ਦੇ। ਓਕੇ ਜੀ, ਚਲੋ ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ। ਤੇ ਵੀਡੀਓ ਥੋੜ੍ਹੀ ਜਿਹੀ ਕੁ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਆਪਣੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਆਪਣਾ ਖਿਆਲ ਰੱਖਿਓ, ਖੁਸ਼ ਰਹੋ ਤੇ ਇਸੇ ਤਰ੍ਹਾਂ ਆਪਣਾ ਪਿਆਰ ਸਪੋਰਟ ਮੈਨੂੰ ਦਿੰਦੇ ਰਹੋ। ਠੀਕ ਹੈ ਜੀ, ਮਿਲਾਂਗੇ ਆਪਣੀ ਅਗਲੀ ਵੀਡੀਓ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।